ਰਮਨਦੀਪ ਪੰਨੂ ਹੈ ਤੇ ਲੋਕ ਇਸ ਨੂੰ ਪੰਜਾਬੀ ਗਾਇਕੀ ਦੇ ਖੇਤਰ 'ਚ ਸਰਗਰਮ ਹੋਣ ਕਰਕੇ ਰਮਨ ਪੰਨੂ ਦੇ ਨਾਮ ਨਾਲ ਜਾਣਦੇ ਨੇ। ਐਤਵਾਰ ਦੁਪਹਿਰੇ ਮਲੇਰਕੋਟਲਾ ਦੇ ਪਿੰਡ ਰੋਹੀੜਾ 'ਚ ਆਯੋਜਿਤ ਹੋਣ ਜਾ ਰਹੇ ਇੱਕ ਸੱਭਿਆਚਾਰਕ ਪ੍ਰੋਗਰਾਮ 'ਚ ਜਦੋਂ ਰਮਨ ਪੰਨੂ ਆਪਣੇ ਉਸਤਾਦ ਪੰਜਾਬੀ ਗਾਇਕ ਸਾਬਰ ਕੋਟੀ ਨਾਲ ਪੁੱਜੇ ਤਾਂ ਐਨ ਮੌਕੇ ਪੰਨੂ ਦੀ ਪਤਨੀ ਤੇ ਸੱਸ ਨੇ ਹੰਗਾਮਾ ਖੜਾ ਕਰ ਦਿੱਤਾ ਅਤੇ ਪੰਨੂ ਦੀ ਪਤਨੀ ਨੇ ਆਪਣੇ ਪਤੀ ਦੀ ਸਾਰੇ ਕਲਾਕਾਰਾਂ ਦੇ ਸਾਹਮਣੇ ਚੰਗੀ ਖਿੱਚਧੂਹ ਕੀਤੀ। ਮਾਹੌਲ ਵਿਗੜਦਾ ਵੇਖ ਕੇ police ਨੂੰ ਮਾਮਲੇ 'ਚ ਦਖਲ ਦੇਣਾ ਪਿਆ ਅਤੇ ਲੇਡੀ police ਦੀ ਮਦਦ ਨਾਲ ਇਨਸਾਫ ਮੰਗ ਰਹੀ ਪੰਨੂ ਦੀ ਪਤਨੀ ਨੂੰ ਦੂਰ ਤੱਕ ਖਦੇੜ ਦਿੱਤਾ ਗਿਆ। ਰੋਸ ਪ੍ਰਗਟਾ ਰਹੀ ਪੰਨੂ ਦੀ ਪਤਨੀ ਦਾ ਇਲਜ਼ਾਮ ਸੀ ਕਿ ਦਾਜ ਦਹੇਜ ਦੀ ਮੰਗ ਪੂਰੀ ਨਾ ਹੋਣ ਕਰਕੇ ਉਸ ਦੇ ਸਟੇਜ ਕਲਾਕਾਰ ਪਤੀ ਨੇ ਉਸ ਨੂੰ ਉਦੋਂ ਘਰੋਂ ਬਾਹਰ ਕੱਢਿਆ ਸੀ ਜਦੋਂ ਉਹ ਗਰਭਵਤੀ ਸੀ।
ਉਹਨਾਂ ਨੇ ਵਿਆਹ ਤੋਂ ਚਾਰ ਮਹੀਨੇ ਦੇ ਵਿੱਚ ਵਿੱਚ ਹੀ ਮੇਰੇ ਤੋਂ ਦਾਜ ਦਹੇਜ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਮੇਰੇ ਤੋਂ ਵੀਹ ਲੱਖ ਰੁਪਏ ਦੀ ਮੰਗ ਰੱਖੀ, ਪਰ ਅਸੀਂ ਉਹ ਪੂਰੀ ਨਹੀਂ ਕਰ ਸਕੇ। ਉਹਨਾਂ ਨੇ ਮੇਰੀ ਕੁੱਟਮਾਰ ਕਰਕੇ ਮੈਨੂੰ ਘਰੋਂ ਕੱਢ ਦਿੱਤਾ। ਮੈਨੂੰ ਇੱਕ ਸਾਲ ਹੋ ਗਿਆ ਮੈਂ ਆਪਣੇ ਪੇਕੇ ਘਰ ਬੈਠੀ ਹਾਂ, ਪਰ ਮੈਨੂੰ ਹੁਣ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ।
ਉਧਰ ਆਪਣੀ ਪਤਨੀ ਦੇ ਅਚਨਚੇਤ ਹੋਏ ਇਸ ਤਰ੍ਹਾਂ ਦੇ ਹਮਲੇ ਤੋਂ ਡੌਰ ਭੌਰ ਹੋਏ ਪੰਜਾਬੀ ਗਾਇਕ ਰਮਨ ਪੰਨੂ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਕੋਰਾ ਝੂਠ ਦੱਸ ਰਹੇ ਨੇ।
ਆ ਗੁਰਦੁਆਰਾ ਸ਼ਹੀਦਾਂ ਸਿੰਘਾਂ ਦੀ ਧਰਤੀ ਆ, ਪੈਂਤੀ ਹਜ਼ਾਰ ਸਿੰਘ ਸ਼ਹੀਦ ਇੱਥੇ। ਮੈਂ ਕਹਿਣਾ ਹੱਥ ਜੋੜ ਕੇ, ਜੇ ਮੈਂ ਕੋਈ ਵੀ ਗੁਨਾਹ ਕੀਤਾ ਹੋਵੇ, ਕੋਈ ਵੀ ਦਾਜ ਦਹੇਜ ਕਦੇ ਵੀ ਮੰਗਿਆ ਹੋਵੇ, ਉਲਟਾ ਇਹਨਾਂ ਨੂੰ ਦਿੱਤਾ ਜੀ। ਗੁਰਦੁਆਰਾ ਸਾਹਮਣੇ ਧਰਤੀ ਤੇ ਖੜਾ ਵਾਂ।
ਦੂਸਰੇ ਪਾਸੇ ਇਸ ਸਿੰਗਰ ਨਾਲ ਪੁੱਜੇ ਸਾਬਰ ਕੋਟੀ ਨੇ ਜਿੱਥੇ ਇਸ ਮੌਕੇ ਤੇ ਕੁਝ ਵੀ ਨਹੀਂ ਪਤਾ ਹੋਣ ਦੀ ਗੱਲ ਕਹਿ ਕੇ ਆਪਣਾ ਪੱਲਾ ਛੁਡਾ ਲਿਆ, ਉੱਥੇ ਹੀ police ਅਧਿਕਾਰੀ ਵੀ ਇਸ ਮਾਮਲੇ ਤੋਂ ਕੰਨੀ ਕਤਰਾਉਂਦੇ ਨਜ਼ਰ ਆਏ।
ਗੱਲ ਨਾਲ ਕੋਈ ਮਤਲਬ ਨਹੀਂ ਹੈ। ਮੈਂ ਇਸ ਕਰਕੇ ਆਇਆ ਕਿ ਬੱਚੀਆਂ ਦਾ ਵਿਆਹ ਹੋ ਰਿਹਾ, ਉਹਨਾਂ ਨੂੰ ਦੁਆ ਦੇਣ ਲਈ ਆਇਆ। ਮੈਨੂੰ ਇਹ ਨਹੀਂ ਪਤਾ ਕਿ ਇੱਥੇ ਕੌਣ ਕਿਵੇਂ ਆਇਆ। ਮੈਂ ਇਸ ਗੱਲ ਤੇ ਕੋਈ ਸਿਆਸਤ ਨਹੀਂ ਕਰਨਾ ਚਾਹੁੰਦਾ। ਤੁਹਾਡੇ ਸਵਾਲ ਦਾ ਜਵਾਬ ਮੈਂ ਦੇ ਦਿੱਤਾ ਕਿ ਅਸੀਂ ਕਿਉਂ ਆਏ ਹਾਂ।
ਅਸੀਂ ਤਾਂ ਇਸ ਮਾਮਲੇ 'ਚ ਕੁਝ ਨਹੀਂ ਕਹਿ ਸਕਦੇ। ਅਸੀਂ ਤਾਂ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਵਾਸਤੇ ਇੱਥੇ ਡਿਊਟੀ ਆਏ ਆਪਣਾ।
ਮਤਲਬ ਤੁਹਾਡੇ ਸਾਹਮਣੇ ਕੁਝ ਨਹੀਂ ਹੋਇਆ ਜੀ?
ਨਾ, ਸਾਡੇ ਸਾਹਮਣੇ ਕੋਈ ਗੱਲਬਾਤ ਨਹੀਂ।
ਖੈਰ, ਦਾਜ ਦਹੇਜ ਦੇ ਇਲਜ਼ਾਮਾਂ ਨੂੰ ਲੈ ਕੇ ਕਿਸੇ ਕਲਾਕਾਰ ਦਾ ਉਸ ਦੀ ਪਤਨੀ ਅਤੇ ਸਹੁਰਿਆਂ ਵੱਲੋਂ ਇਸ ਤਰ੍ਹਾਂ ਜਲੂਸ ਕੱਢਿਆ ਜਾਣਾ ਆਪਣੇ ਆਪ 'ਚ ਕਈ ਸਵਾਲਾਂ ਨੂੰ ਜਨਮ ਦੇ ਰਿਹਾ ਹੈ ਤੇ ਲਾਏ ਗਏ ਇਲਜ਼ਾਮਾਂ 'ਚ ਸੱਚਾਈ ਬਾਰੇ ਡੂੰਘਾਈ ਨਾਲ ਪੜਤਾਲ ਕਰਕੇ police ਵੱਲੋਂ ਸਖਤ ਕਦਮ ਚੁੱਕਣ ਦੀ ਵੀ ਲੋੜ ਮਹਿਸੂਸ ਕੀਤੀ ਗਈ ਹੈ। ਜੇਕਰ ਇਸ ਤਰ੍ਹਾਂ ਹੀ ਰਿਹਾ ਤੇ ਇਹਨਾਂ ਦੋਨਾਂ ਦੇ ਨੌਂ ਮਹੀਨੇ ਦੇ ਬੱਚੇ ਦੇ ਭਵਿੱਖ ਤੇ ਕਈ ਤਰ੍ਹਾਂ ਦੇ ਪ੍ਰਸ਼ਨ ਚਿੰਨ੍ਹ।
तमाशा सड़क, लेकिन बचाने के लिए कोई सामने नहीं आया। ये प्रेमी जोड़ा पांच दिन पहले भाग गया और एक मंदिर में इसने शादी कर ली। लड़की के परिजन उसी दिन से इन दोनों की तलाश में लगे हुए थे। परिजनों ने इन दोनों को सिविल लाइन थाना के पास पांडव किस कदर पिटाई हुई है, लड़के को तो खैर पीटा ही गया। हम बता दें ये लड़की के परिजन हैं। लड़की के परिवार वालों ने न सिर्फ लड़के को बुरी तरह आम सड़कों पर पिटाई हुई है। दिसंबर की तीस तारीख को ये प्रेमी जोड़ा भाग गया था यहां से और भारती के परिवार वाले निकले हुए थे, लेकिन आज जब ये पकड़ में आए, इनकी गुहार किसी ने नहीं सुनी, कोई बचाने नहीं आया। अब सवाल यह है, आपको इन आवाजों में सुनाई देगा, police को चिल्लाती हुई आवाजें भी सुनाई, कोई कोई नहीं पहुंचा। तो police police की आवाजें आ रही हैं और साथ में लड़की की बदस्तूर चिल्लाने की आवाजें भी आप सुन। आम सड़क पर पीटा गया, लात घूंसे बरसाए गए, देखा नहीं गया कहां मारा जा रहा है।
ਮੁਟਿਆਰ ਨੇ ਆਪਣੇ ਕਥਿਤ ਪਤੀ ਦਾਅਵਾ ਹੈ ਕਿ ਉਸ ਦਾ ਵਿਆਹ ਤਿੰਨ ਸਾਲ ਪਹਿਲਾਂ ਰਣਜੀਤ ਨਾਂ ਦੇ ਵਿਅਕਤੀ ਨਾਲ ਰਾਮਾ ਮੰਡੀ ਦੇ ਇੱਕ ਗੁਰਦੁਆਰੇ ਵਿੱਚ ਹੋਇਆ ਸੀ ਅਤੇ ਪਿਛਲੇ ਤਿੰਨ ਸਾਲਾਂ ਤੋਂ ਉਸ ਦੇ ਨਾਲ ਰਹਿ ਕੇ ਉਹ ਹੁਣ ਤਰਨਤਾਰਨ ਦੀ ਇੱਕ ਲੜਕੀ ਨਾਲ ਵਿਆਹ ਕਰਵਾਉਣ ਜਾ ਰਿਹਾ ਹੈ।
मुझे बोलकर गया था कि मैं दो महीने के लिए यूएसए जा रहा हूँ, रखी हुई है। ठीक है, मेरे को जब जब पता चला, मैंने उसी वक्त आन के थाने में इसके खिलाफ पर्चा करवाया और अब और ये मान नहीं रहा, अभी ना कोई जवाब ही दे रहा है, ना ही थाने में आ रहा है।
ਸਿਮਰਜੀਤ ਨੇ ਇਲਜ਼ਾਮ ਲਗਾਇਆ ਕਿ ਰਣਜੀਤ ਨੇ ਉਸ ਬਾਤ ਵੀ ਕਰਾਇਆ।
प्रेगनेंसी थी और इसने ना मेरे को घर पे ही ले आके गर्भपात की गोलियां खवा दी और मेरे पास उनकी रिपोर्ट है।
ਮੰਡੀ police ਥਾਣੇ ਵਿੱਚ ਕੀਤੀ ਹੈ। police ਦਾ ਕਹਿਣਾ ਹੈ ਕਿ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਇਸ ਪੂਰੇ ਮਾਮਲੇ ਵਿੱਚ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਇਨਕੁਆਇਰੀ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣਦੀ, ਉਹ ਅ, ਕੀਤੀ ਜਾਊਗੀ।
ਫਿਲਹਾਲ ਜਿਸ ਪ੍ਰੇਮੀ ਲਈ ਸਿਮਰਜੀਤ ਨੇ ਆਪਣਾ ਘਰ ਛੱਡਿਆ, ਉਹੀ ਪ੍ਰੇਮੀ ਉਸਦੇ ਜੀ ਇਨਸਾਫ ਲਈ ਅਧਿਕਾਰੀਆਂ ਦੇ ਦਫ਼ਤਰ ਵਿੱਚ ਚੱਕਰ ਕੱਟ।
ਕਲੋਨੀਆਂ ਦਾ ਕਾਰੋਬਾਰ ਬੜੀ ਤੇਜ਼ੀ ਨਾਲ ਕੀਤਾ ਜਾ ਰਿਹਾ ਹੈ। ਨਾਲ ਅਵੈਧ ਕਲੋਨੀਆਂ ਦੇ ਸੰਬੰਧ ਵਿੱਚ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਇਸ ਦੀ ਪਹਿਲਾਂ ਵੀ ਜਾਣਕਾਰੀ ਮਿਲੀ ਹੈ ਕਿ ਅਵੈਧ ਕਲੋਨੀਆਂ ਦਾ ਕਾਰੋਬਾਰ ਤੇਜ਼ੀ ਨਾਲ ਹੋ ਰਿਹਾ ਹੈ ਤੇ ਸਾਡੇ ਵਿਭਾਗ ਦੁਆਰਾ ਆਨੰਦਪੁਰ, ਪਿੰਡ ਰਾਏਪੁਰ ਬੱਲਾਂ, ਪਿੰਡ ਲਿਬੜਾ ਵਿੱਚ ਖੰਡਾਲਾ ਹਾਊਸ ਤੇ ਪਿੰਡ ਖੋਜੇਵਾਲ ਵਿੱਚ ਅਵੈਧ ਕਾਰੋਬਾਰ ਬਹੁਤ ਤੇਜ਼ੀ ਨਾਲ ਹੋ ਰਿਹਾ ਹੈ। ਇਹਨਾਂ ਸਭ ਉੱਤੇ ਹੀ ਜਲਦ ਕਾਰਵਾਈ ਕੀਤੀ ਜਾਏਗੀ।
ਜਲੰਧਰ ਵਿੱਚ ਕੁੱਲ ਮਿਲਾ ਕੇ ਅਸੀਂ ਦੋ ਸੌ ਛਿਆਸੀ ਕੇਸ ਆਲਰੇਡੀ ਵਿੱਚ ਦਾਇਰ ਕੀਤੇ ਹੋਏ ਆ, ਅਵੈਧ ਕਲੋਨੀਆਂ ਜਿਨ੍ਹਾਂ ਨੇ ਕੱਟੀਆਂ ਉਹਨਾਂ ਦੇ ਖਿਲਾਫ। ਇਸੇ ਤਰ੍ਹਾਂ ਅਸੀਂ ਕਪੂਰਥਲਾ 'ਚ ਇੱਕ ਸੌ ਛਪੰਜਾ ਤੇ ਪੰਜ ਸੌ ਤੇ ਇਕੱਤੀ ਕੇਸ ਕੋਰਟਾਂ ਵਿੱਚ ਦਾਇਰ ਕੀਤੇ ਹੋਏ।
ਪ੍ਰਵੀਨ ਕੁਮਾਰ ਨੇ ਦੱਸਿਆ ਕਿ ਵਿਭਾਗ ਵਿੱਚ ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਹੁਸ਼ਿਆਰਪੁਰ ਤੇ ਜ਼ਿਲ੍ਹਾ ਜਲੰਧਰ ਆਉਂਦੇ ਨੇ। ਕੀਤੀ ਜਾਵੇਗੀ।